भाई भाई पनू मो बाबा साहिब बिमर अंबेडकर जी अमर सामाजिक भाईचारा तोड़न वारा मरदा ਸਾਰੀ ਦੁਨੀਆ ਨੂੰ ਸਰਬੱਤ ਦਾ ਭਲਾ ਦਾ ਸੰਦੇਸ਼ ਦੇਣ ਵਾਲੀ ਪੰਜਾਬ ਦੀ ਧਰਤੀ ਜਿੱਥੇ ਪਿਛਲੇ ਕੁਝ ਸਮੇਂ ਦੌਰਾਨ ਭਾਰਤ ਦੇਸ਼ ਨੂੰ ਸੰਵਿਧਾਨ ਦੇਣ ਵਾਲੇ ਡਾਕਟਰ ਭੀਮrao ਅੰbedkar ਜੀ ਦੇ ਬੁੱਤਾਂ ਦੇ ਨਾਲ ਲਗਾਤਾਰ ਜਿਹੜੀ ਛੇੜਛਾੜ ਹੋ ਰਹੀ ਹੈ ਉਸ ਦੇ ਕੜੀ ਦੇ ਵਿੱਚ ਪਤਾ ਲੱਗ ਤੁਹਾਨੂੰ ਵੀ ਪਤਾ ਇਸ ਗੱਲ ਦਾ ਕਿ ਫਲੋਰ ਦੇ ਵਿੱਚ ਕੱਲ ਡਾਕਟਰ ਵੀਮਰਾਵ ਕਰਜੀ ਦੇ ਬੁੱਤਾਂ ਦੇ ਨਾਲ ਛੇੜਛਾੜ ਗਈ ਸਮਝਦਾ ਇਹ ਕਿਤੇ ਭਾਰਤ ਦੇ ਲੋਕਤੰਤਾਂਚੇ ਨੂੰ ਤੋੜਨ ਦੀ ਕੋਸ਼ਿਸ਼ ਸਾਨੂੰ ਸਾਰਿਆਂ ਨੂੰ ਇਹਦਾ ਵਿਰੋਧ ਕਿਉਂਕਿ ਡਾਕਟਰ ਵੀਮਰਾਵ ਕਰਜੀ ਨੇ ਹੀ ਇਸ ਕਹੇਸ਼ ਨੂੰ ਕੀਤਾ ਇਹ ਦੇ ਸੰਵਿਧਾਨ ਕਰਕੇ ਹੀ ਅੱਜ ਹਰ ਜਾਤ ਬਰਾਦਰੀ ਦਾ ਵਿਅਕਤੀ ਜਿਹੜਾ ਹੈ ਸੰਦੇ ਨਾਲ ਦੇ ਵਿੱਚ ਘੁੰਮ ਸਕਦਾ ਤੇ ਆਓ ਸਾਰਿਆਂ ਕੇ ਉਹਨਾਂ ਦੇ ਮਾਂ ਦੇ ਵਿੱਚ ਉਹਦੇ ਜਿਹੜੀਆਂ ਵੀ ਤਾਂ ਤੇ ਵਿਰੋਧ ਦੇ ਵਿੱਚ ਖੜੀਆਂ ਦਾ ਵਿਰੋਧ ਕਰੀਏ ਡਾ ਭੀਮਰਾਵ ਅੰ베ਦਕਰ ਜੀ ਦਾ ਸੰਵਿਧਾਨ ਹੈ ਜਿਸ ਦੇ ਨਾਲੇ ਦੇ ਚੱਲ ਰਿਹਾ ਉਸ ਨੂੰ ਬਚਾਉਣ ਦੀ ਪੂਰਜੋਰ ਕੋਸ਼ਿਸ਼ ਕਰੀਏ ਬੋਧ ਸਾਥੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਜੈ ਭੀਮ ਜੈ ਭਾਗਤ ਜੈ ਗੁਰਦੇਵ ਤਨਵਰਦੇਵ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਜੋ ਫਲੋਰ ਤਹਿਸੀਲ ਦੇ ਵਿੱਚ ਪਿੰਡ ਨੰਗਲ ਦੇ ਵਿੱਚ ਜੋ ਕੁਝ ਸ਼ਰਾਰਤੀ ਅਨਸਰਾਂ ਨੇ 바ਵਾ ਸਾਹਿਬ ਦੀ ਮੂਰਤੀ ਤੇ ਕਾਲਖ ਪੋਚੀ ਸੀ ਉਸ ਦੀ ਅਜੇ ਤੱਕ ਜਿਹੜੀ ਅੱਗ ਉਹ ਠੰਡੀ ਨਹੀਂ ਹੋਈ ਸੀ ਉਸ ਦੇ ਨਾਲ ਹੀ ਜੋ ਜੇ ਅਖੌਤੀ ਜਿਹੜਾ ਆਪਣੇ ਲੀਡਰ ਆ ਜੋ ਬਾਹਰ ਬਿਠਾਇਆ ਗੁਰਪੰਤ ਪੰਨੂ ਉਸ ਨੇ ਇੱਕ ਸਮਾਜਿਕ ਭਾਈਚਾਰਾ ਤੋੜਨ ਦਾ ਜੋ ਸਿੱਖ ਹਿੰਦੂ ਦਲਤ ਦੀ ਸਾਝਾ ਉਸ ਨੂੰ ਸਰਕਾਰੀ ਏਜੰਸੀਆਂ ਦੇ ਇਸ਼ਾਰੇ ਤੇ ਆਪਣੇ ਤੋੜਨ ਦੀ ਕੋਸ਼ਿਸ਼ ਕੀਤੀ ਆ ਉਹਨਾਂ 바ਵਾ ਸਾਹਿਬ ਅੰਬੇਡਕਰ ਪੀਮਰਾਓ ਅੰਬੇਡਕਰ ਜੀ ਦੇ ਲਈ ਉਹਨ ਇੱਕ ਜਿਹੜੀ ਆ ਭੱਦੀ ਸ਼ਬਦਾਵਲੀ ਬੋਲੀ ਆ ਸੋ ਸਾਰੇ ਅੱਜ ਜਥੇਬੰਦੀਆਂ ਗੁਰਵਦਾਸ ਟਾਈਗਰ ਫੋਰਸ ਦਾ ਹੋਰ ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਬਹੁਜ ਸਮਾਜ ਪਾਰਟੀ ਸਾਰਿਆਂ ਨੇ ਅੱਜ ਤੁਰੰਤ ਇੱਕ ਜਲਦੀ ਕਾਲ ਤੇ ਜਿਹੜੀ ਆ ਅਸੀਂ ਇਕੱਠੇ ਹੋਏ ਆ ਅਤੇ ਗੁਰਵੰਤ ਪੰਨੂ ਤੇ ਅਸੀਂ ਬੇਨਤੀ ਕਰਦੇ ਆਂ ਸਰਕਾਰ ਤੋਂ ਕਿਉਂਕਿ ਜਿਹੜੀ ਸਰਕਾਰ ਮਾਵਾ ਸਾਹਿਬ ਮੀਟ ਕਰਦੀ ਜਿਹੜੀ ਆ ਸ਼ਹੀਦ ਪਗਤ ਸਿੰਘ ਦੀ ਜਿਹੜੀ ਆ ਫੋਟੋ ਤਾਂ ਦਫ਼ਤਰਾਂ ਵਿੱਚ ਲਾਉਂਦੀ ਆ ਪਰ ਇਸ ਮੁੱਦੇ ਤੇ ਜਿਹੜੀ ਆ ਉਹ ਸਰਕਾਰ ਜਿਹੜੀ ਆ ਉਹ ਬਿਲਕੁਲ ਚੁੱਪ ਬੈਠੀ ਆ ਕਿਉਂਕਿ ਚਾਹੀਦਾ ਸੀ ਸਰਕਾਰ ਹੀ ਇਸ ਗੱਲ ਤੇ ਜਿਹੜੀ ਆ ਇਹਦੀ ਨਿੰਦਾ ਕਰ ਦੇ ਪਰ ਉਹਨਾਂ ਨੇ ਕੋਈ ਵੀ ਇਸ ਗੱਲ ਤੇ ਜਿਹੜੀ ਆ ਤੁਰੰਤ ਐਕਸ਼ਨ ਨਹੀਂ ਲਿਆ ਸੋ ਅਸੀਂ ਅੱਜ ਇੱਥੇ ਬੰਦੀਆਂ ਮੰਗ ਕਰਦੀਆਂ ਆ ਕਿ ਇੱਕ ਤਾਂ ਇਹਨਾਂ ਛਰਾਤੀਆਂ ਅੰਤਰਾ ਤੇ ਅਤੇ ਗੁਰਪੰਥ ਪੰਨੂ ਤੇ ਜਿਹੜਾ ਆ ਉਹ ਪਰਚਾ ਦਰਜ ਕੀਤਾ ਜਾਵੇ ਤੇ ਦੂਸਰਾ ਜਿਹੜਾ ਆਪਣੇ ਇਸ ਇਹ ਜਿਹੜੀਆਂ 14 ਅਪ੍ਰੈਲ ਨੂੰ 바ਵਾ ਸਾਹਿਬ ਭੀਮrao ਅੰਬੇਡਕਰ ਜੀ ਦਾ ਜਨਮ ਦਿਨ ਆ ਰਿਹਾ ਉਹ ਸਾਰੇ ਲੋਕਾਂ ਨੇ ਜਿਹੜਾ ਰਲ ਮਿਲ ਕੇ ਆ ਉਹ ਪਿੰਡਾਂ ਦੇ ਵਿੱਚ ਮਨਾਉਣਾ ਆ ਸੋ ਅਸੀਂ ਸਰਕਾਰ ਤੋਂ ਇੱਕ ਮੰਗ ਕਰਦੇ ਆ ਕਿ ਜਿਹੜਾ ਇਸ ਜਿਹੜਾ ਪਿੰਡਾਂ ਵਿੱਚ ਪ੍ਰੋਗਰਾਮ ਮਨਾਉਣਾ ਆ ਉਹਦੇ ਇਤਿਹਾਸ ਲਈ ਜਿਹੜਾ ਆ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਆਪਣੇ ਸੱਖਿਆ ਜਿਹੜੀ ਆ ਉਹ ਮਹਈਆ ਕੀਤੀ ਜਾਵੇ ਤਾਂ ਜਿਹੜੀ ਸਰਕਾਰ 바ਵਾ ਸਾਹਿਬ ਮੇਡ ਕਰਦੇ ਆਪਣੇ ਨਾਂ ਤੇ ਸੁੱਤੀ ਪਈ ਆ ਅਸੀਂ ਉਹਨੂੰ ਬੇਨਤੀ ਕਰਦੇ ਆ ਕਿ ਤਰੰਤ ਬਜਟ ਦੇ ਜਿੱਥੇ 바ਵਾ ਸਾਹਿਬ ਭੀਮrao ਅੰਬੇਡਕਰ ਜੀ ਦੇ ਸਟੈਚੂ ਲੱਗੇ ਹਨ ਜਾਂ ਉਹਨਾਂ ਦੇ ਕੋਈ ਆਪਣੇ ਹੈਰੀਟੇਜ ਜਾਂ ਕਿਤੇ ਲਾਇਬ੍ਰੇਰੀ ਹਨ ਉਹਨਾਂ ਦੀ ਤਰੰਤ ਜਿਹੜੀ ਆ ਉਹ ਰੱਖਿਆ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੇ ਛੜਾਰਤੀ ਅੰਤ ਜਿਹੜਾ ਆ ਸਮਾਜਿਕ ਭਾਈਚਾਰਾ ਜਿਹੜਾ ਤੋੜਨ ਦੀ ਜਿਹੜਾ ਉਹ ਕੋਸ਼ਿਸ਼ ਨਾ ਕਰਨ ਤੇ ਸਮਾਜ ਦੇ ਵਿੱਚ ਜਿਹੜੀ ਆ ਉਹ ਬਦਮਨੀ ਅਤੇ ਪਾੜਾ ਨਾ ਫੈਲੇ ਸੋ ਇਸ ਗੱਲ ਦੇ ਨਾਲ ਅੱਜ ਸਾਰੇ ਸਾਥੀਆਂ ਦਾ ਜਿਹੜੇ ਸਾਥੀ ਇੱਥੇ ਤੁਰੰਤ ਜਿਹੜੇ ਆ ਛੋਟੀ ਜਿਹੀ ਕਾਲ ਤੇ ਇਸ ਮੌਕੇ ਤੇ ਪਹੁੰਚੇ ਆ ਉਹਨਾਂ ਦਾ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਉਹ ਬਹੁਤ ਬਹੁਤ ਅਮਾਦ ਕਰਦੇ ਆ ਤੇ ਨਾਲ ਹੀ ਬੇਨਤੀ ਕਰਦੇ ਆ ਵੀ ਸਾਨੂੰ ਇਹ ਨਾ ਕਿਹਾ ਕਰੋ ਕਿ ਆਪਾਂ ਜਲਦੀ 24 ਘੰਟੇ ਲਈ ਸਾਨੂੰ ਇਹ ਜੀਆਂ ਛਰਾਰਤਾਂ ਦੇ ਜਿਹੜਾ ਖਲਾਫਾ 바ਵਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਦੇ ਵਿੱਚ ਗੁਰੂਵਦਾਸ ਮਹਾਰਾਜ ਜੀ ਦੇ ਸਨਮਾਨ ਦੇ ਵਿੱਚ ਦਾ ਸੂਤ ਸਨਮਾਨ ਦੇ ਵਿੱਚ ਜਿਹੜਾ ਉਹ 24 ਘੰਟੇ ਸਾਨੂੰ ਉਹ ਤੇ ਉਹਨਾਂ ਦੇ ਸਨਮਾਨ ਵਿੱਚ ਜਿਹੜਾ ਉਹ ਤਿਆਰ ਬਰ ਤਿਆਰ ਰਹਿਣਾ ਆਪਣੇ ਚਾਹੀਦਾ ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਭਾਰਤ ਜੈ ਗੁਰਦੇਵ ਤਨੂਗਰ ਦੇਵ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ